ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਪੱਗ ਨੂੰ ਹੱਥ ਨਹੀਂ ਲਾਉਣਾ ਵੀਰ, ਪੱਗ ਤੁਹਾਡੇ ਬੰਨੀ ਹੈ।
ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਮਾਹੌਲ ਉਸ ਸਮੇਂ ਗਰਮਾ ਗਿਆ, ਜਦੋਂ ਸੈਨੇਟ ਚੋਣਾਂ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਵਿਦਿਆਰਥੀਆਂ ਅਤੇ ਪੁਲਿਸ ਵਿਚਾਲੇ ਧੱਕਾ ਮੁੱਕੀ ਹੋਈ। ਇਸ ਦੌਰਾਨ ਪੁਲਿਸ ਨੇ ਲਾਠੀਚਾਰਜ ਵੀ ਕੀਤਾ। ਇਸ ਦੌਰਾਨ ਕੁਝ ਵਿਦਿਆਰਥੀ ਗੰਭੀਰ ਜ਼ਖਮੀ ਵੀ ਹੋਏ। ਇਸ ਦੇ ਨਾਲ ਹੀ ਵਿਦਿਆਰਥੀਆਂ ਨੇ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਪਿੱਛੇ ਨਹੀਂ ਹਟਣਗੇ। ਦੱਸ ਦਈਏ ਕਿ ਸੈਨੇਟ ਚੋਣਾਂ ਦੀ ਮੰਗ ਨੂੰ ਲੈ ਕੇ ਹੜਤਾਲ ਤੇ ਬੈਠੇ ਵਿਦਿਆਰਥੀਆਂ ਨੇ ਉਪ ਕੁਲਪਤੀ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਯੋਜਨਾ ਬਣਾਈ ਸੀ। ਵਿਦਿਆਰਥੀ ਇਕੱਠੇ ਹੋ ਕੇ ਉੱਥੋਂ ਰਵਾਨਾ ਹੋਏ। ਇਸ ਦੌਰਾਨ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਵਿਦਿਆਰਥੀ ਪਿੱਛੇ ਹਟਣ ਦੇ ਹੱਕ ਵਿੱਚ ਨਹੀਂ ਸਨ।
ਜੇ ਸੈਨੇਟ ਖਤਮ ਹੁੰਦੀ ਆ ਤਾਂ ਇੱਥੋਂ ਪੰਜਾਬ ਦੀ ਨੁਮਾਇੰਦਗੀ ਵੀ ਖਤਮ ਹੋਊਗੀ। ਤਾਂ ਇਹ ਸੰਘਰਸ਼, ਇਹ ਲੜਾਈ ਕੋਈ ਛੋਟੀ ਮੋਟੀ ਲੜਾਈ ਨਹੀਂ ਜਿਹੜੀ ਸਿਰਫ ਕੋਈ ਸੈਨੇਟਰਾਂ ਦੀ ਹੋਵੇ। ਮਤਲਬ ਕੱਲ੍ਹ ਮੈਡਮ ਨੇ ਬਿਆਨ ਦਿੱਤਾ ਸੀ ਨਾ ਕਿ ਇਹ ਸਿਰਫ ਸੈਨੇਟਰਾਂ ਦਾ ਮਸਲਾ, ਸਟੂਡੈਂਟਾਂ ਦਾ ਮਸਲਾ ਹੀ ਹੈ ਨਹੀਂ। ਅਸੀਂ ਮੈਡਮ ਨੂੰ ਅਪੀਲ ਕਰਦੇ ਹਾਂ, ਇੱਥੇ ਸਿਕਿਉਰਿਟੀ ਵਾਲੇ ਵੀ ਖੜ੍ਹੇ ਆ, ਹੋਰ CID ਵਾਲੇ ਵੀ ਖੜ੍ਹੇ ਹੋਣੇ ਆ, ਕਿ ਮੈਡਮ ਇੱਥੇ ਆ ਜੇ, ਅਸੀਂ ਉਹਨੂੰ ਦੱਸ ਦਾਂਗੇ ਕਿ ਸਟੂਡੈਂਟਾਂ ਦਾ ਮਸਲਾ ਕਿਵੇਂ ਆ। ਪਹਿਲੀ ਗੱਲ ਤਾਂ ਗ੍ਰੈਜੂਏਟ ਕੌਂਸਟੀਚੁਐਂਸੀ ਚੋਂ ਜਿੰਨੇ ਜਾਂਦੇ ਆ, ਉਹ ਸਟੂਡੈਂਟਾਂ 'ਚੋਂ ਹੀ ਜਾਂਦੇ ਆ। ਬਾਕੀ ਸੈਨੇਟ ਨੇ ਜਿਹੜੇ ਫੈਸਲੇ ਲੈਣੇ ਆ, ਉਹ ਸਟੂਡੈਂਟਾਂ ਦੇ ਬਾਬਤ ਹੀ ਲੈਣੇ ਹੁੰਦੇ ਆ ਕਿ ਸਟੂਡੈਂਟਾਂ ਦੀ ਫੀਸ ਵਧੂਗੀ ਕਿ ਨਹੀਂ, ਯੂਨੀਵਰਸਿਟੀ 'ਚ ਸੈਲਫ ਫਾਈਨਾਂਸਡ ਕੋਰਸ ਹੋਣਗੇ ਜਾਂ ਰੈਗੂਲਰ ਕੋਰਸ ਹੋਣਗੇ, ਇਹ ਫੈਸਲੇ ਸੈਨੇਟ ਲੈਂਦੀ ਆ। ਉਹ ਸਟੂਡੈਂਟਾਂ ਦਾ ਭਵਿੱਖ, ਸਟੂਡੈਂਟਾਂ ਦੀਆਂ ਜ਼ਿੰਦਗੀਆਂ, ਸਟੂਡੈਂਟਾਂ ਦੀ ਪੜ੍ਹਾਈ, ਸਾਰਾ ਕੁਝ ਸੈਨੇਟ ਦੇ ਹੱਥ ਹੁੰਦਾ। ਜੇ ਸੈਨੇਟ ਖਤਮ ਹੁੰਦੀ ਆ ਤਾਂ ਸਟੂਡੈਂਟਾਂ ਦਾ ਇਹ 'ਚ ਸਿੱਧਾ ਸਿੱਧਾ ਨੁਕਸਾਨ ਆ। ਬਾਕੀ ਸਟੂਡੈਂਟ ਜੇ ਪੰਜਾਬ ਤੋਂ ਆਇਆ ਤਾਂ ਉਹ ਇੱਥੇ ਪੰਜਾਬ ਦੀ ਗੱਲ ਲਾਜ਼ਮੀ ਹੀ ਕਰੂਗਾ। ਮਤਲਬ ਅਸੀਂ ਸਿਰਫ ਇੱਥੇ ਪੜ੍ਹਨ ਨਹੀਂ ਆਏ, ਅਸੀਂ ਇੱਥੇ ਆਪਦੇ ਹੱਕ ਲੈਣ ਵੀ ਆਏ ਆ। ਪੜ੍ਹੇ ਲਿਖੇ ਵਿਦਿਆਰਥੀ ਦਾ ਵੀ ਇੱਕ ਫਰਜ਼ ਹੁੰਦਾ ਕਿ ਆਪਦੇ ਹੱਕ ਪਛਾਣੇ ਤੇ ਹੱਕਾਂ ਦੀ ਗੱਲ ਕਰੇ। ਜੇ ਸਾਨੂੰ ਮੌਕਾ ਮਿਲਿਆ ਪੰਜਾਬ ਯੂਨੀਵਰਸਿਟੀ 'ਚ ਪੜ੍ਹਨ ਦਾ, ਚੰਡੀਗੜ੍ਹ 'ਚ ਪੜ੍ਹਨ ਦਾ, ਪੰਜਾਬ ਦੀ ਰਾਜਧਾਨੀ 'ਚ ਪੜ੍ਹਨ ਦਾ, ਤਾਂ ਇੱਥੇ ਖੜ੍ਹ ਕੇ ਜੇ ਅਸੀਂ ਪੰਜਾਬ ਦੀ ਗੱਲ ਨਾ ਕਰੀਏ ਤਾਂ ਸਾਡੇ ਤੇ ਲਾਹਨਤ। ਤਾਂ ਅਸੀਂ ਉਹ ਲਾਹਨਤਾਂ ਆਪਦੇ ਸਿਰ ਨਹੀਂ ਲੈਣੀਆਂ। ਅਸੀਂ ਇੱਥੇ ਖੜ੍ਹ ਕੇ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੀ ਨੁਮਾਇੰਦਗੀ ਚੰਡੀਗੜ੍ਹ ਤੇ ਦਾਅਵੇ ਦੀ ਵੀ ਗੱਲ ਕਰਾਂਗੇ, ਯੂਨੀਵਰਸਿਟੀ ਤੇ ਦਾਅਵੇ ਦੀ ਵੀ ਗੱਲ ਕਰਾਂਗੇ, ਇੱਥੇ ਪੰਜਾਬ ਦੇ ਸੰਕਟ ਦੀ ਵੀ ਗੱਲ ਹੋਊ, ਪਾਣੀਆਂ ਦੀ ਵੀ ਗੱਲ ਹੋਊ, ਕਿਸਾਨੀ ਦੀ ਵੀ ਗੱਲ ਹੋਊ, ਮਜ਼ਦੂਰਾਂ ਦੀ ਵੀ ਗੱਲ ਹੋਊ। ਤੇ ਇੱਥੇ ਮੈਡਮ ਤਾਂ ਕਹਿੰਦੀਆਂ ਨੇ ਕਿ ਸਟੂਡੈਂਟਾਂ ਦਾ ਕੀ ਕੰਮ ਆ। ਮੈਡਮ ਨੂੰ ਦੱਸ ਦਈਏ, ਇੱਥੇ ਕਿਸਾਨ ਲੀਡਰ ਵੀ ਆਉਣਗੇ, ਫੇਰ ਤੁਸੀਂ ਕਹੋਗੇ ਇੱਥੇ ਕਿਸਾਨਾਂ ਦਾ ਹੀ ਕੰਮ ਆ।
ਤੇ ਜਿਹੜੀ ਇਹ ਗੱਲ ਸ਼ਾਂਤੀ ਦੀ ਹੋ ਰਹੀ ਆ ਬਾਰ-ਬਾਰ ਵੀ ਸ਼ਾਂਤੀ, ਵੇਖੋ, ਬੱਚਿਆਂ ਨੂੰ ਮਜਬੂਰ ਕਰਨਾ ਵੀ ਉਹ ਧਰਨੇ ਤੇ ਬਹਿਣ, ਉਹ ਇੱਕ ਵਾਇਲੈਂਸ ਹੁੰਦਾ ਆ ਤੇ ਉਹ ਪਹਿਲਾਂ ਅਥਾਰਟੀ ਨੇ ਕਮਿਟ ਕੀਤਾ ਆ। ਉਸ ਤੋਂ ਬਾਅਦ ਬੱਚਿਆਂ ਨੂੰ 24 ਘੰਟੇ ਰਾਤ ਨੂੰ ਠੰਡ 'ਚ ਪਾਈ ਰੱਖਣਾ, ਉਹ ਵਾਇਲੈਂਸ ਹੁੰਦਾ ਆ, ਉਹ ਅਥਾਰਟੀ ਨੇ ਕੀਤਾ ਆ। ਉਸ ਤੋਂ ਬਾਅਦ ਉਹਨਾਂ ਦੇ ਆਫਿਸ, ਉਹਨਾਂ ਦੇ ਉੱਥੇ ਜਾਣ ਦਾ ਪ੍ਰੋਗਰਾਮ ਦਈਏ, ਇਹ ਕਹਿਣਾ ਵੀ ਸਾਡੇ ਬੱਚੇ ਨੇ ਰੈਜ਼ੀਡੈਂਸ਼ੀਅਲ 'ਚ, ਤੁਸੀਂ ਉੱਧਰ ਰਹਿਣ ਦਿਓ ਵੀ, ਤੇ 2 ਲੱਖ ਬੱਚੇ ਜਿਹੜੇ ਡਿਸੀਜਨ ਨਾਲ ਪ੍ਰਭਾਵਿਤ ਹੋ ਰਹੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰਨੀ, ਉਹਨਾਂ ਨੂੰ ਮੀਟਿੰਗ ਨਹੀਂ ਕਰਨੀ, ਇਹ ਵਾਇਲੈਂਸ ਹੁੰਦਾ ਆ। ਤੇ ਜੇ ਸਟੂਡੈਂਟ ਆਪਦੀ ਲਾਇਬ੍ਰੇਰੀ ਕੋਲ ਆਣ ਕੇ, ਆਪਦੀ ਸਟੂਡੈਂਟ ਸੈਂਟਰ ਕੋਲ ਆਣ ਕੇ ਗੱਲ ਕਰ ਰਿਹਾ, ਤੇ ਜੇ ਉਹਦੀ ਗੱਲ ਨਹੀਂ ਕਰਨੀ ਤੇ ਉਹਨੂੰ ਡਾਂਗਾਂ ਮਾਰਨੀਆਂ, ਇਹ ਵਾਇਲੈਂਸ ਹੁੰਦੀ ਆ। ਤੇ ਜੇ ਤੁਸੀਂ ਵਾਇਲੈਂਸ ਕਰਕੇ ਇਹ ਕਹੋ ਵੀ ਸ਼ਾਂਤੀ ਰੱਖਣੀ, ਉਹ ਕਦੇ ਵੀ ਨਹੀਂ ਹੋ ਸਕਦੀ ਹੁੰਦੀ, ਉਹ ਪ੍ਰੋਵੋਕੇਸ਼ਨ ਹੁੰਦੀ ਆ। ਆ ਡੀਐਸਪੀ ਸਾਹਿਬ ਨੇ ਇੱਥੇ ਇਹਨਾਂ ਨੇ ਬਿਆਨ ਦਿੱਤਾ ਆ ਵੀ ਡਾਂਗਾਂ ਛੱਡੋ, ਮੈਂ ਗੋਲੀਆਂ ਵੀ ਮਾਰੂੰਗਾ। ਮੈਂ ਕਹਿੰਦਾ ਅਸੀਂ ਇੱਥੇ ਬੈਠੇ ਆ, ਆ ਬਾਈ ਉਹਨਾਂ ਨੇ ਕਹਿੰਦੇ ਰਹੇ ਆ ਵੀ ਕਈ ਤਾਂ ਜੰਮੇ ਇੱਥੇ ਮਰਨ ਵਾਸਤੇ ਆ। ਤੁਸੀਂ ਡਾਂਗਾਂ ਛੱਡੋ, ਗੋਲੀ ਛੱਡੋ, ਜੋ ਤੁਹਾਡੇ ਕੋਲ ਹੁੰਦਾ ਤੁਸੀਂ ਇਹ ਕਰ ਲਓ ਵੀ। ਇਹ ਗੋਲੀ ਨਾਲ ਹੀ ਬੰਦੇ ਜਿਹੜੇ ਆ ਸੰਘਰਸ਼ ਪੈਦਾ ਹੁੰਦੇ ਹੁੰਦੇ ਆ, ਸੰਘਰਸ਼ ਕਦੀ ਦੱਬੇ ਨਹੀਂ ਜਾਂਦੇ ਹੁੰਦੇ ਗੋਲੀ ਨਾਲ। ਸੋ ਇਹ ਜਿਹੜੇ ਡੀਐਸਪੀ ਵੀ ਆ ਜਾਂ ਉਹਦੀ ਅਥਾਰਟੀ ਵੀ ਆ, ਇਹ ਬਿਆਨ ਦੇਣ ਤੋਂ ਪਹਿਲਾਂ ਸੋਚਣ ਵੀ। ਇਹ ਨੌਜਵਾਨੀ ਆ, ਇਹ ਬੜੀ ਨੌਜਵਾਨੀ ਨੂੰ ਕੱਲਾ ਮਤਲਬ ਪਾਣੀ ਨਾ ਸਮਝੋ ਵੀ, ਇਹ ਬਰੂਦ ਆ। ਇਹ ਜਿਵੇਂ ਇਥਨੋਲ ਹੁੰਦਾ ਨਾ, ਪੈਟਰੋਲ, ਹੱਥ ਲਾਓ ਤਾਂ ਬੜਾ ਠੰਡਾ ਹੁੰਦਾ, ਬੜਾ ਸ਼ਾਂਤ ਹੁੰਦਾ, ਹੱਥ ਨੂੰ ਬੜਾ ਠਾਰਦਾ, ਪਰ ਜਦੋਂ ਉਹਨੂੰ ਚੰਗਾਰੀ ਲਾਈ ਤੇ ਉਹ ਭਾਂਬੜ ਬਣਦਾ ਹੁੰਦਾ। ਸੋ ਇਹ ਗੱਲ ਸਾਰੇ ਯਾਦ ਰੱਖਣ ਵੀ ਇੱਥੇ ਜਿਹੜੇ ਬੈਠੇ ਆ ਨਾ, ਗੋਲੀਆਂ ਸਾਨੂੰ ਜਗਾ ਸਕਦੀਆਂ, ਸਾਨੂੰ ਗੋਲੀਆਂ ਕਦੀ ਬੁਝਾ ਨਹੀਂ ਸਕਦੀਆਂ, ਯਾਦ ਰੱਖਿਓ ਵੀ। ਇਹ ਗੱਲ ਤੁਸੀਂ ਸਾਰੇ ਜਾਣੇ ਪੱਲੇ ਬੰਨੋ ਵੀ। ਅਥਾਰਟੀ ਹੋ ਗਈ, ਵਾਈਸ ਚਾਂਸਲਰ ਹੋ ਗਿਆ, ਸਿਕਿਉਰਿਟੀ ਗਾਰਡ ਹੋ ਗਏ, ਇਹ ਸਾਰਾ ਤਾਮਾ ਜਾਮਾ ਸਟੂਡੈਂਟ ਕਰਕੇ ਆ। ਯੂਨੀਵਰਸਿਟੀ ਦੀ ਐਗਜ਼ਿਸਟੈਂਸ ਸਟੂਡੈਂਟ ਕਰਕੇ ਆ। ਪਹਿਲਾ ਰਾਈਟ ਸਟੂਡੈਂਟ ਦਾ ਬਣਦਾ। ਉਹ ਵੀਸੀ ਕਹਿੰਦੀ ਆ 25 ਦਿਨ ਹੋ ਗਏ ਗੱਲ ਨਹੀਂ ਕਰਨੀ, ਹੁਣ ਉਹਨੂੰ ਕਿਹਾ ਇੱਥੇ ਆਵੇ, ਉਹ ਇੱਥੇ ਆਣ ਕੇ ਨਹੀਂ ਰਾਜੀ ਵੀ। ਉਹਦੀ ਨੌਕਰੀ, ਉਹਦੇ ਅੱਗੇ ਰੱਖੇ ਚਮਚਿਆਂ ਦੀ ਨੌਕਰੀ, ਉਹਦੇ ਅੱਗੇ ਆਹ ਜਿੰਨੇ ਵੀ ਰੱਖੇ ਆ ਫੋਰਸ, ਉਹਨਾਂ ਦੀ ਨੌਕਰੀ, ਇਹ ਸਟੂਡੈਂਟ ਕਰਕੇ ਜਾਰੀ ਚੱਲ ਰਹੀ ਆ। ਸੋ ਆਪਣੇ ਰਾਈਟ ਨੂੰ ਅਸੀਂ ਅਸਰਟ ਕਰੀਏ। ਇਹ ਉਹਨਾਂ ਨੂੰ ਅਸੀਂ ਕਿਹਾ ਆ ਵੀ 25 ਦਿਨ ਹੋ ਗਏ ਨਹੀਂ ਆਏ, ਜੇ ਤੁਸੀਂ ਅੱਜ ਇੱਥੇ ਨਹੀਂ ਆਉਂਦੇ, ਜੇ ਇੱਥੋਂ ਜਾਂਦੇ ਨਹੀਂ।
ਕਿਤੇ ਹੈ ਲਾਠੀਚਾਰਜ ਤੋਂ ਬਾਅਦ ਬੈਠੇ ਹੋ ਕਿ ਖਿੰਡਾ ਤੇ ਜਾਂ ਜੇਲ੍ਹ 'ਚ ਲੈ ਗਏ? ਕਹਿੰਦੇ ਜੀ ਕੁਛ ਅਸੀਂ ਬੈਠੇ ਆ, ਬਾਕੀ ਬੱਚੇ ਵਗ ਗਏ, ਲੜਕੀਆਂ ਤੇ ਵੱਧ ਲਾਠੀਚਾਰਜ ਹੋਇਆ। ਤਾਂ ਇਹ ਸਾਰੀ ਗੱਲ ਸੁਣ ਕੇ ਮੈਂ ਕਿਹਾ ਵੀ ਜੇ ਬੇਟਾ ਤੁਸੀਂ ਚਾਹੋ ਤਾਂ ਅਸੀਂ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਹਾਅ ਦਾ ਨਾਅਰਾ ਮਾਰੀਏ, ਸਰਕਾਰ ਨੂੰ ਚੇਤਾਵਨੀ ਦਈਏ ਕਿ ਜਿਹੜੇ ਬੱਚੇ ਐ ਤੁਸੀਂ ਉਹਨਾਂ ਤੇ ਲਾਠੀ ਚਾਰਜ ਕਰਨ ਦਾ ਕੋਈ ਕਾਰਨ ਹੋਵੇ ਤਾਂ ਦੱਸੋ, ਤੇ ਬਗੈਰ
ਓ ਯਾਰ ਬਈ।
ਕੋਈ ਨਹੀਂ ਸਰ, ਕੰਟੀਨਿਊ ਕਰੋ ਜੀ ਤੁਸੀਂ। ਸ਼ਾਂਤ ਰਹੋ।
ਬਗੈਰ ਮਤਲਬ ਲਾਠੀ ਚਾਰਜ ਕਰਨਾ, ਅੱਜ ਦੇ ਯੁੱਗ 'ਚ ਤਾਂ ਜੇ ਕਤਲ ਕਰਦਾ ਬੰਦਾ ਤੇ ਪੁਲਿਸ ਉਹਦੇ ਹੱਥ ਨਹੀਂ ਲਾਉਂਦੀ। ਜੇ ਕਿਤੇ ਲੱਗਦਾ ਕਿ ਉਹਨੇ ਕੁੱਟਮਾਰ ਕਰਤੀ ਹੈ ਤੇ ਉਹਦੀ ਵੀਡੀਓ ਚਲੀ ਜਾਵੇ, ਜੱਜ ਉਸ ਤੇ ਐਕਸ਼ਨ ਲੈ ਲੈਂਦੇ ਨੇ। ਤੇ ਸਟੂਡੈਂਟ ਜਿਹੜੇ ਸਾਡੇ ਬੱਚੇ ਆ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸਮਝਾਉਣਾ, ਉਹਨਾਂ ਦੀ ਗੱਲ ਸੁਣਨੀ ਹੈ ਤੇ ਆਪਣੀ ਗੱਲ ਸੁਣਾਉਣੀ ਹੈ, ਤੇ ਜਿਨ੍ਹਾਂ ਨੇ ਅੱਗੇ ਦੇਸ਼ ਦੇ ਵਾਰਸ ਬਣਨਾ, ਤੁਸੀਂ ਉਹਨਾਂ ਤੇ ਜਿਹੜਾ ਲਾਠੀ ਚਾਰਜ ਕਰਨਾ, ਇਹ ਤਾਂ ਇਦੋਂ ਵੱਡਾ ਗੁਨਾਹ ਕੋਈ ਹੈ ਨਹੀਂ। ਔਰ ਉਹਦਾ ਕਾਰਨ ਕੀ ਹੈ? ਮੰਗ ਸਿਰਫ ਇਹ ਹੈ ਕਿ ਜਿਹੜੀ ਸਾਡੀ ਸੈਨੇਟ ਹੈ, ਉਹਦੀ ਚੋਣ ਹੋਵੇ, ਬਹਾਲ ਕੀਤੀ ਜਾਵੇ। ਸੈਨੇਟ ਕੀ ਚੀਜ਼ ਹੈ? ਡੈਮੋਕ੍ਰੈਟਿਕ ਰਾਈਟ ਹੈ, ਕੋਈ ਇਹ ਨਹੀਂ ਕਿ ਫਲਾਣੇ ਨੂੰ ਬਣਾ ਦਿਓ। ਤਾਂ ਫਿਰ ਜੇ ਤੁਸੀਂ ਇਹ ਸਾਰੇ ਹੱਕ ਵੀ ਖੋਹਨੇ ਹੋ ਤੇ ਬੋਲਣ ਦੀ ਆਵਾਜ਼ ਵੀ ਕੱਢਣ ਨਹੀਂ ਦਿੰਦੇ, ਤੇ ਮੇਰਾ ਖਿਆਲ ਹੈ ਇਦੂੰ ਵੱਡੀ ਡਿਕਟੇਟਰਸ਼ਿਪ ਕਿਤੇ ਆ ਨਹੀਂ ਸਕਦੀ। ਇਹੋ ਹੀ ਸਮਾਂ ਆਇਆ ਜਿਵੇਂ ਕਿਸੇ ਵੇਲੇ ਐਮਰਜੈਂਸੀ ਵੇਲੇ ਸਾਰੀਆਂ ਤਾਕਤਾਂ ਲੈ ਲਈਆਂ ਸੀ ਇੰਦਰਾ ਗਾਂਧੀ ਨੇ ਆਪਣੇ ਕੋਲੇ, ਸਾਰਾ ਦੇਸ਼ ਦੀ ਆਵਾਜ਼ ਬੰਦ ਕਰਤੀ ਸੀ। ਅੱਜ ਵੀ ਜਿਹੜੇ ਹਾਲਾਤ ਹੈ ਦੇਸ਼ ਦੇ, ਇਹ ਹੋਰ ਪਾਸੇ ਜਾ ਰਹੇ ਹੈ, ਕਿਉਂਕਿ ਆਪਾਂ ਜਿਹੜਾ ਫੰਕਸ਼ਨ ਹੈ ਯੂਨੀਵਰਸਿਟੀ ਦਾ, ਸਟੂਡੈਂਟਸ ਨਾਲ ਮੈਂ ਗੱਲ ਕਰ ਰਿਹਾ, ਮੈਂ ਉਸ ਪਾਸੇ ਕਿਸੇ ਪਾਸੇ ਗੱਲ ਨੂੰ ਲਿਜਾਣਾ ਨਹੀਂ ਚਾਹੁੰਦਾ। ਮੇਰਾ ਸੁਭਾਅ ਨਹੀਂ ਕਿ ਕੰਟੈਕਸਟ ਤੋਂ ਅੱਗੇ ਗੱਲ ਚਲੀ ਜਾਵੇ। ਅੱਜ ਸਿਰਫ ਮਸਲਾ ਤੁਹਾਡਾ ਹੈ। ਤੁਹਾਨੂੰ ਮੈਂ ਦੋ ਬੇਨਤੀਆਂ ਕਰਾਂਗਾ ਕਿ ਦੇਖੋ, ਇਹ ਤਾਂ ਧੱਕਾ ਕਰ ਰਹੇ ਨੇ, ਕੋਈ ਸ਼ੱਕ ਨਹੀਂ। ਵੀਸੀ ਦੀ ਆਗਿਆ ਤੋਂ ਬਗੈਰ ਪੁਲਿਸ ਅੰਦਰ ਨਹੀਂ ਵੜ ਸਕਦੀ। ਵੀਸੀ ਦੀ ਆਗਿਆ ਤੋਂ ਬਗੈਰ ਪੁਲਿਸ ਅੱਗੇ ਵਧ ਕੇ ਸਟੂਡੈਂਟਸ ਦੇ ਨਾਲ ਕੋਈ ਲਾਠੀ ਚਾਰਜ ਜਾਂ ਗੱਲਬਾਤ ਜਾਂ ਕੋਈ ਧੱਕਾ ਨਹੀਂ ਕਰ ਸਕਦੀ। ਇਹਦਾ ਮਤਲਬ ਕਿ ਵੀਸੀ ਚਾਹੁੰਦਾ ਹੈ ਕਿ ਮੈਂ ਡਿਕਟੇਟਰ ਹਾਂ, ਤੇ ਜਾਂ ਫਿਰ ਵੀਸੀ ਨੂੰ ਪਤਾ ਹੀ ਨਹੀਂ ਕਿ ਮੇਰੀ ਪਾਵਰ ਕੀ ਹੈ, ਤੇ ਪਾਵਰ ਹੀ ਸਿੱਧੀ ਦਿੱਲੀ ਤੋਂ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਇਹ ਹੈ ਚੀਜ਼ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਵੀਕ ਹੋ ਚੁੱਕੀ ਹੈ ਤੇ ਡਿਕਟੇਟਰਸ਼ਿਪ ਵਾਲਾ ਗੱਲ ਚੱਲ ਰਹੀ ਹੈ। ਤੁਹਾਡੇ ਵਾਸਤੇ ਕੀ ਹੈ? ਤੁਸੀਂ ਜਿੰਨਾ ਹੁਣ ਏਕਤਾ ਕਰਕੇ ਚੱਲੋਗੇ, ਪਿਆਰ ਨਾਲ ਚੱਲੋਗੇ, ਡਿਸਪਲਿਨ ਚੱਲੋਗੇ, ਲੜਾਈ ਕਦੇ ਵੀ ਕਦੇ ਗੋਲੀ ਵਾਲੇ ਦੇ ਮੁਕਾਬਲੇ ਹੱਥਾਂ ਨਾਲ ਲੜਾਈ ਐ ਧੱਕ ਕੇ ਜਿੱਤੀ ਨਹੀਂ ਜਾਂਦੀ, ਜੇ ਤੁਸੀਂ ਅਕਲ ਨਹੀਂ ਵਰਤੋਗੇ। ਅਕਲ ਦੀ ਤੇ ਕੁਰਬਾਨੀ ਦੀ ਦੋਨਾਂ ਦੀ ਲੋੜ ਹੁੰਦੀ ਹੈ। ਇਕੱਲੀ ਕੁਰਬਾਨੀ ਨਾਲ ਵੀ ਨਹੀਂ ਬਚਿਆ ਜਾ ਸਕਦਾ, ਜੇ ਅਕਲ ਨਾਲ ਨਹੀਂ ਤੇ ਉਹ ਵੀ ਕਈ ਵਾਰੀ ਜ਼ਾਇਆ ਚਲੀ ਜਾਂਦੀ ਹੈ। ਇਹ ਦੇਸ਼ ਇਹੋ ਜਿਹਾ ਹੈ, ਦੁਨੀਆ ਇਹੋ ਜਿਹੀ ਹੈ, ਜਿਸ ਭਗਤ ਸਿੰਘ ਨੂੰ ਦੁਨੀਆ ਪੂਜਦੀ ਹੈ, ਪੂਜਦੀ ਰਹੇਗੀ। ਕੱਲ੍ਹ ਪਾਕਿਸਤਾਨ 'ਚ ਉਹਨੂੰ ਆਖੀ ਜਾਂਦੇ ਨੇ ਇਹ ਤਾਂ ਜੀ ਅੱਤਵਾਦੀ ਸੀ। ਪਹਿਲਾਂ ਹਿੰਦੁਸਤਾਨ 'ਚ ਇੱਕ ਦੋ ਬੰਦੇ ਕਹਿ ਹਟੇ ਅੱਤਵਾਦੀ ਸੀ, ਅੱਜ ਤੱਕ ਉਹਦੀ ਫੋਟੋ ਨਹੀਂ ਦਿੱਲੀ ਪਾਰਲੀਮੈਂਟ ਗਿਣਤੀ ਪਿੱਛੇ ਅਸੀਂ ਰੌਲਾ ਪਾਇਆ, ਮੇਰਾ ਖਿਆਲ ਹੈ 1 ਸਾਲ 1.5 ਸਾਲ ਰੌਲਾ ਪਾਉਂਦੇ ਰਹੇ ਤਾਂ ਉਸਦੀ ਫੋਟੋ ਅਲਾਉ ਕੀਤੀ ਸੀ। ਕਹਿੰਦੇ ਨਹੀਂ ਜੀ, ਇਹ ਤਾਂ ਲੱਗ ਹੀ ਨਹੀਂ ਸਕਦੀ ਫੋਟੋ। ਸੋ ਇਸ ਤਰ੍ਹਾਂ ਦੇ ਹਾਲਾਤ ਇਹ ਦੇਸ਼ 'ਚ ਪਹਿਲੇ ਨਹੀਂ ਸੀ, ਅੱਜ ਵੀ ਉਹੀ ਆ ਰਹੇ ਨੇ, ਮੁੜ ਕੇ ਦੁਨੀਆ 'ਚ ਉਹੀ ਆ ਰਹੇ ਨੇ ਸਾਰੀ 'ਚ। ਸੋ ਤੁਹਾਨੂੰ ਮੇਰੀ ਪਿਆਰ ਨਾਲ ਬੇਨਤੀ, ਇੱਕ ਤਾਂ ਆਪ ਦੀ ਏਕਤਾ ਕਰੋ। ਇੱਕ ਜਿਵੇਂ ਤੁਸੀਂ ਬੱਚੇ ਸੀ, ਮੈਂ ਦੇਖੀ ਜਾਂਦਾ, ਆਪਾਂ ਨੂੰ ਕੀ ਫਰਕ ਪੈਂਦਾ, ਮੈਂ ਵੀ ਇੱਥੇ ਬਹਿ ਜਾਂਦਾ। ਜਦੋਂ ਆਪਾਂ ਲੜਨਾ, ਥੱਲੇ ਉੱਤੇ ਤਾਂ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਇਹ ਚੀਜ਼ਾਂ ਸਿੱਖਾਂਗੇ, ਜੇ ਮੈਂ ਥੱਲੇ ਬਹਿ ਕੇ ਖਮਨੀ ਕੀ ਹੋ ਜਾਊਗਾ, ਜੇ ਮੈਂ ਬਹਿ ਗਿਆ ਤਾਂ ਕੀ ਹੋ ਜੂ। ਜੇ ਆਪਣੇ ਚ ਇੰਨਾ ਹੀ ਨਹੀਂ ਤੇ ਆਪਾਂ ਨੂੰ ਉਹਨੂੰ ਪਤਾ ਹੈ ਕਿ ਬੱਚਿਆਂ 'ਚ ਕੀ ਤਾਂ ਏਕਤਾ ਹੀ ਕੋਈ ਨਹੀਂ, ਅਸੀਂ ਕੁੱਟ ਕੁੱਟ ਕੇ ਇਕੱਲੇ ਨੂੰ ਅੱਡ ਕਰ ਲਾਂਗੇ, ਦੋ ਨੂੰ ਬਰਿਆ ਲਾਂਗੇ, ਦੋ ਨੂੰ ਕੁੱਟ ਲਾਂਗੇ।
ਤੁਸੀਂ ਪਹਿਲੀ ਐਕਸ਼ਨ ਹੈ ਕਿ ਹਰ ਮੰਗ ਤੋਂ ਪਹਿਲਾਂ ਮੰਗੋਗੇ, ਜਿਹੜਾ ਲਾਠੀ ਚਾਰਜ ਹੋਇਆ ਉਹਦਾ ਕੀ ਐਕਸ਼ਨ ਕਰੋਗੇ ਦੱਸੋ, ਜਿੰਨਾ ਬੱਚਿਆਂ ਤੇ ਬੀਬੀਆਂ ਤੇ ਹੋਇਆ, ਕਿਉਂ ਹੋਇਆ, ਪਹਿਲਾ ਕਾਰਨ। ਦੂਜਾ ਕਾਰਨ ਹੈ ਜਿਹੜਾ ਤੁਹਾਡੇ ਮੰਗਾਂ ਨੇ ਕਿ ਇਹਦਾ ਦੱਸੋ ਸਾਨੂੰ, ਹਾਂ ਕਰ ਦਿਓ, ਨਾ ਕਰ ਦਿਓ। ਤੀਜਾ ਤਰੀਕਾ ਇਹ ਹੈ ਕਿ ਜਿਹੜਾ ਤੁਹਾਡੇ ਆ ਗੇਟ ਗੂਟ ਬੰਦ ਕੀਤੇ, ਜੋ ਸਿਸਟਮ ਹੈ, ਕਿਉਂ ਕੀਤੇ ਨੇ? ਮੇਨ ਗੇਟ ਬੰਦ ਰੱਖੋ, ਜੇ ਉੱਥੋਂ ਕੋਈ ਬੰਦਾ ਗਲਤ ਆਨਸਰ ਨਾ ਆ ਜਾਵੇ, ਤੁਸੀਂ ਉੱਥੇ ਆਪਦਾ ਪਹਿਰਾ ਲਾ ਲਓ। ਫਿਰ ਜੇ ਆਉਂਦੇ ਤਾਂ ਵੀਸੀ ਤੋਂ ਬਗੈਰ ਕਿਉਂ ਆਏ ਨੇ? ਇਹ ਸਾਰੀਆਂ ਚੀਜ਼ਾਂ ਦੇ ਇਹਨਾਂ ਨੂੰ ਕਹੋ ਜਦੋਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਨੇ। ਮੈਂ ਠੀਕ ਹਾਂ, ਜੇ ਗੱਲਬਾਤ ਕਰਦੇ ਨੇ ਕਰਨ ਤੁਹਾਨੂੰ ਕਰਨੀ ਚਾਹੀਦੀ ਹੈ, ਇਹਦੇ ਮੈਂ ਵਿਰੁੱਧ ਨਹੀਂ, ਕਿਉਂਕਿ ਗੱਲਬਾਤ ਬਗੈਰ ਦੁਨੀਆ ਦੀ ਕੋਈ ਜੰਗ ਦਾ ਵੀ ਹੱਲ ਨਹੀਂ, ਭਾਵੇਂ ਬੰਬ ਚੱਲੀ ਜਾਣ, ਅਖੀਰ ਗੱਲਬਾਤ ਹੈ। ਪਰ ਗੱਲਬਾਤ ਦਾ ਇੱਕ ਤਰੀਕਾ ਹੈ, ਰਿਸਪੈਕਟ ਹੈ ਔਰ ਉਹਦਾ ਇੱਕ ਸਿਸਟਮ ਹੈ। ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਦੇਖੋ, ਪਹਿਲ ਤੁਹਾਡੀ ਹੈ। ਤੁਸੀਂ ਉਦੋਂ ਸੈਮੀਨਾਰ ਕੀਤਾ, ਸਾਰੀਆਂ ਪਾਰਟੀਆਂ ਬੁਲਾਈਆਂ, ਅਸੀਂ ਸਾਰੀਆਂ ਪਾਰਟੀਆਂ ਉਧਰ ਆਏ ਸੀ। ਮੈਂ ਤਾਂ ਉਦੋਂ ਵੀ ਕਹਿ ਗਿਆ ਕਿ ਇਹ ਤੁਹਾਡੀ ਸੈਨੇਟ ਨਹੀਂ ਖੋਹ ਰਹੇ, ਇਹ ਆਖਰੀ ਕੜੀ ਪੰਜਾਬ ਦੀ ਜਿਹੜੀ ਯੂਟੀ ਸੀ ਇਸ ਨੂੰ ਖਤਮ ਕਰਨ ਵਾਸਤੇ ਕਿ ਯੂਟੀ ਕਿਵੇਂ ਦਿੱਲੀ ਗੌਰਮੈਂਟ ਨੇ ਲੈਣੀ, ਆਖਰੀ ਕੜੀ ਤੋੜ ਰਹੇ ਨੇ ਕਿ ਅਸੀਂ ਕਬਜ਼ਾ ਕਿਵੇਂ ਲੈਣਾ ਸਾਰਾ। ਯਾਨੀ ਤਕਰੀਬਨ ਇਨਡਾਇਰੈਕਟਲੀ ਪੰਜਾਬ ਨੂੰ ਹੈਡਲੈਸ ਕੀਤਾ ਜਾ ਰਿਹਾ, ਪਾਵਰਲੈਸ ਕੀਤਾ ਜਾ ਰਿਹਾ ਔਰ ਪੰਜਾਬ ਨੂੰ ਜੇ ਸਹੀ ਮਾਇਨੇ 'ਚ ਤੁਸੀਂ ਸਟੂਡੈਂਟ ਬੈਠ ਕੇ ਉਹ ਕਰੋ, ਉਜਾੜਿਆ ਜਾ ਰਿਹਾ। ਕਿਉਂਕਿ ਇਸ ਵੇਲੇ ਜਿੰਨਾ ਕੁਛ ਮੂਵਮੈਂਟਾਂ ਚੱਲ ਰਹੀਆਂ ਨੇ, ਤੁਹਾਨੂੰ ਇਹਨਾਂ ਦਾ ਪਤਾ ਨਹੀਂ ਲੱਗਦਾ। ਤੁਸੀਂ ਇੰਨੇ ਬੱਚੇ ਜਾਂਦੇ ਹੋ, 1000, ਦੋ ਬੱਚੇ ਰੋੜਾ ਮਾਰਦੇ ਨੇ, ਤੁਸੀਂ ਕਦੇ ਪੜਤਾਲ ਕਰ ਲਓ, ਤੁਹਾਡੇ ਬੱਚੇ ਤੁਹਾਡੇ ਨਹੀਂ ਹੋਣਗੇ, ਉਹਨਾਂ ਦੀ ਕਿਤੇ ਤਾਰ ਹੋਰ ਪਾਸੇ ਜੁੜੀ ਹੋਊਗੀ, ਉਹ ਭੱਜ ਜਾਣਗੇ, ਲਾਠੀਚਾਰਜ ਤੁਹਾਡੇ ਤੇ ਹੋਏਗਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਕੋਈ ਮੂਵਮੈਂਟ ਦੁਨੀਆ ਦੀ ਫੇਲ ਨਹੀਂ ਹੋ ਸਕਦੀ ਜੇ ਉਹਦੀ ਸਰਕਾਰ ਦਾ ਬੰਦਾ ਨਾ ਹੋਵੇ, ਤੇ ਸਰਕਾਰ ਦਾ ਬੰਦਾ ਹੋ ਕੇ ਤੁਹਾਡੀ ਮੂਵਮੈਂਟ ਨੂੰ ਫੇਲ ਕਰਦਾ, ਤੁਹਾਡੇ ਤੇ ਸਖਤੀ ਕਰਵਾਉਂਦਾ, ਸਾਰੇ ਤੁਹਾਡੇ ਭੇਜ ਦਿੰਦਾ। ਇਸ ਕਰਕੇ ਇੱਕ ਤਾਂ ਆਪਣਾ ਇਹ ਧਿਆਨ ਰੱਖੋ ਕਿ ਤੁਹਾਡੇ ਜਿਹੜੇ ਤੁਸੀਂ ਬੱਚੇ ਲੜਨ ਵਾਲੇ ਹੋ, ਤੁਹਾਡੇ 'ਚ ਏਕਤਾ, ਪਿਆਰ, ਇੱਕ ਦੂਜੇ ਦਾ ਭਰੋਸਾ ਹੋਵੇ। ਬੰਦੇ ਪੰਜ ਹੀ ਦੁਨੀਆ ਤੇ ਬਹੁਤ ਨੇ। ਬੰਦਾ ਕ੍ਰਾਂਤੀਕਾਰੀ ਤਾਂ ਇੱਕੋ ਇਕੱਲੇ ਭਗਤ ਸਿੰਘ ਨੇ ਦੁਨੀਆ ਜਗਾਈ ਹੈ, ਤੇ ਉਹ ਚਾਰ ਪੰਜ ਸਾਥੀ ਸੀ, ਪਹਿਲੀ ਵਾਰੀ ਉਹ ਤਾਂ ਕਾਮਯਾਬ ਹੋ ਗਏ ਸੀ ਜੇ ਕਿਤੇ ਇੱਕ ਬੰਦਾ ਸਰਕਾਰ ਦਾ ਨਾ ਹੁੰਦਾ, ਨਹੀਂ ਤਾਂ ਉਦੋਂ ਬਗਾਵਤ ਹੋ ਗਈ ਸੀ, ਸਾਰੀ ਫੌਜ ਉੱਠ ਖੜੀ ਸੀ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤੇ ਬਾਕੀ ਸਿਰਫ ਤੁਸੀਂ ਗੱਲਬਾਤ ਕਰੋ। ਗੱਲਬਾਤ ਕਰਨ ਤੋਂ ਬਾਅਦ ਮੈਂ ਅੱਜ ਵੀ ਕਹਿਣਾ, ਉਦੋਂ ਵੀ ਕਹਿ ਕੇ ਗਿਆ ਕਿ ਅਸੀਂ ਸਾਰੀਆਂ ਹੀ ਪਾਰਟੀਆਂ, ਮੈਂ ਇੱਥੇ ਵੀ ਅਪੀਲ ਕਰਦਾ ਸਾਰੀਆਂ ਪਾਰਟੀਆਂ ਨੂੰ ਕਿ ਸਵਾਲ ਇਹ ਨਹੀਂ ਕਿ ਬੱਚਿਆਂ ਦੀ ਲੜਾਈ ਹੈ, ਲੜਾਈ ਪੰਜਾਬ ਦੇ ਮਸਲਿਆਂ ਦੀ ਲੜਾਈ ਹੈ। ਉਹਦੇ ਚੋਂ ਇੱਕ ਹਿੱਸਾ ਹੈ ਇਸ ਮਸਲਾ, ਯੂਨੀਵਰਸਿਟੀ ਉਹਦਾ ਇੱਕ ਹਿੱਸਾ ਹੈ। ਜਦੋਂ ਇਹਦੀ ਡੈਮੋਕ੍ਰੇਸੀ ਖਤਮ ਕਰ ਰਹੀ ਹੈ ਤਾਂ ਉਹਦੀ ਇੱਕ ਕੜੀ ਹੋਰ ਖਤਮ ਕਰਤੀ। ਜਿਵੇਂ ਸਾਡੀ ਯੂਟੀ ਦਾ ਕਦੇ ਕੋਈ ਦੁਨੀਆ ਦੀ ਸਟੇਟ ਦੱਸ ਦਿਓ ਜਿਹਦੀ ਰਾਜਧਾਨੀ ਆਪਦੀ ਨਾ ਹੋਵੇ। ਸਾਡਾ ਹੀ ਇਹ ਸੂਬਾ, ਸਾਡੀ ਇਹ ਧਰਤੀ, ਉੱਥੇ ਵਸਿਆ, ਰਾਜਧਾਨੀ ਸਾਨੂੰ ਮਿਲੀ ਕੋਈ ਨਹੀਂ, ਖੋਹ ਲਈ। ਹੁਣ ਹੌਲੀ ਹੌਲੀ ਕਰਕੇ ਉਹ ਸਾਰੀਆਂ ਇਸ ਤੋਂ ਬਾਕੀ ਪਾਵਰਾਂ ਖੋਹੀ ਜਾਂਦੇ ਨੇ। ਸਾਡੇ ਦਰਿਆ ਖੋਹ ਲਏ, ਜੋ ਕੁਛ ਸਾਡੇ ਕੋਲ ਸਭ ਖੋਹ ਲਿਆ। ਇਹਨਾਂ ਚੀਜ਼ਾਂ ਤੇ ਜੇ ਤੁਸੀਂ ਪਿੱਛੇ ਜਾਓ ਕਿਤੇ ਪੜ੍ਹੋ, ਬਲੂ ਸਟਾਰ ਕਿਉਂ ਹੋਇਆ ਸੀ? ਸਾਡੀਆਂ ਮੰਗਾਂ ਇਹੀ ਸੀ, ਮੋਰ ਪਾਵਰ ਸੀ ਸਟੇਟਾਂ ਨੂੰ, ਆਹ ਦਰਿਆਵਾਂ ਦੇ ਹੱਕ ਸਾਡੇ ਸਾਡੇ ਸੀ, ਫੌਜ ਦੀ ਭਰਤੀ ਸੀ, ਇੰਡਸਟਰੀ ਸੀ, ਵਪਾਰ ਦਾ ਲਾਂਘਾ ਸੀ ਪਾਕਿਸਤਾਨ ਨਾਲ, ਮੋਰ ਪਾਵਰ ਸੀ ਸਾਨੂੰ ਕਿ ਸਾਡੀਆਂ ਜਿਹੜੀ ਆਰਥਿਕ ਪਾਵਰ ਆ ਸਾਡੇ ਕੋਲ ਹੋਰ ਚਾਹੀਦੀਆਂ ਨੇ। ਕਹਿੰਦੇ ਫੌਜ ਰੱਖੋ, ਲੜੋ, ਅਸੀਂ ਨਾਲ ਆ ਤੁਹਾਡੇ, ਲੇਕਿਨ ਆਰਥਿਕ ਪਾਵਰ ਤਾਂ ਸਾਨੂੰ ਦਿਓ।
ਅੱਜ ਮਿਊਨਿਸਪੈਲਿਟੀ ਬਣ ਗਈਆਂ ਸਟੇਟਾਂ, ਜਿਹੜਾ GST ਆ ਗਈ, ਇਹ ਆਖਰੀ ਕਿੱਲ ਹੈ ਡੈਮੋਕ੍ਰੇਸੀ ਦਾ ਕਿ GST ਤੋਂ ਬਾਅਦ ਹੁਣ ਸੂਬੇ ਕੋਲੇ ਕੋਈ ਪਾਵਰ ਹੀ ਨਹੀਂ ਰਹਿ ਗਈ ਪੈਸੇ ਦੀ। ਸੋ ਇਹ ਹਾਲਾਤ ਪੈਦਾ ਹੋ ਗਏ ਨੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤਗੜੇ ਹੋ ਕੇ ਲੜੋ, ਲੜੋ ਪੀਸਫੁਲੀ, ਅਸੀਂ ਤੁਹਾਡੇ ਨਾਲ ਆ। ਕੱਲਾ ਅਕਾਲੀ ਦਲ ਨਹੀਂ, ਮੈਂ ਦੂਜਿਆਂ ਨੂੰ ਵੀ ਅਪੀਲ ਕਰਦਾ ਤੁਹਾਡੇ ਰਾਹੀਂ ਔਰ ਪ੍ਰੈਸ ਰਾਹੀਂ ਵੀ ਕਰਦਾ ਕਿ ਆਓ ਆਪਾਂ ਸਾਰੀਆਂ ਪਾਰਟੀਆਂ ਜੋ ਬੱਚਿਆਂ ਤੇ ਤਸ਼ੱਦਦ ਹੋਇਆ ਔਰ ਇਹਨਾਂ ਦੀ ਮੰਗ ਹੈ, ਇਹਦਾ ਹਰ ਤਰੀਕੇ ਸਾਥ ਦੇਈਏ। ਲੇਕਿਨ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਅਗਵਾਈ ਆਪਣੀ ਤਰੀਕੇ ਸਿਰ ਕਰੋ। ਇਹ ਨਾ ਹੋ ਕਿ ਉਹ ਹੁਣ ਤੁਸੀਂ, ਮੈਂ ਸੁਣੀ ਗਿਆ 10 ਮਿੰਟ, ਬੱਚੇ ਨੇ ਇੱਕ ਨੇ ਆਖਿਆ ਦੂਜਾ ਨਹੀਂ ਸੁਣਦਾ, ਦੂਜੇ ਨੇ ਆਖਿਆ ਤੀਜਾ ਨਹੀਂ ਸੁਣਦਾ, ਤੀਜੇ ਨੇ ਆਖਿਆ ਆਪਾਂ ਐਂ ਕਰਨਾ। ਨਾ, ਕੋਈ ਰਾਏ ਕਰਨੀ ਹੈ ਤੁਸੀਂ ਪੰਜ ਬੰਦੇ ਲੈਦਾ ਬਹਿ ਜਾਓ, 10 ਬਹਿ ਜਾਓ, 11 ਬਹਿ ਜਾਓ, ਉੱਥੇ ਬਹਿ ਕੇ ਰਾਏ ਕਰਕੇ ਕਹੋ ਵੀ ਹੁਣ ਆਪਣੀ ਆਹ ਰਾਏ ਬਣ ਗਈ। ਜੇ ਆਪਾਂ ਆਪਾ ਧਾਪੀ ਕਰਾਂਗੇ, ਇਹ ਗੱਲਾਂ ਸਰਕਾਰ ਕੋਲੇ ਜਾਂਦੀਆਂ ਨੇ ਕਿ ਯਾਰ ਇਹਨੇ ਦੇਖਦਾ ਹੀ ਕੋਈ ਨਹੀਂ, ਇਹਨਾਂ ਦੇ ਲੀਡਰ ਹੀ ਕੋਈ ਨਹੀਂ, ਲੀਡਰ ਬਗੈਰ ਲੜਾਈ ਨਹੀਂ ਜਿੱਤੀ ਦੀ। ਸੋ ਇਹ ਮੇਰੀ ਬੇਨਤੀ ਹੈ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਕੇ ਜਿਹੜਾ ਹੋਇਆ ਮਾੜਾ, ਇਹਦੀ ਨਿੰਦਿਆ ਕਰਦਾ ਔਰ ਸਰਕਾਰ ਨੂੰ ਵਾਰਨ ਕਰਦਾ ਕਿ ਤੁਸੀਂ ਇਹ ਚੀਜ਼ਾਂ ਅੱਗ ਨਾਲ ਖੇਡਦੇ ਹੋ, ਤੁਸੀਂ ਇੱਕ ਬਹੁਤ ਵੱਡਾ ਗੁਨਾਹ ਕੀਤਾ ਹੈ। ਔਰ ਮੈਂ ਸਮਝਦਾ ਕਿ ਗਵਰਨਰ ਸਾਹਿਬ ਨੂੰ ਬੇਨਤੀ ਕਰਾਂ ਕਿ ਤੁਸੀਂ ਡਿਊਟੀ ਦੇ ਮਾਲਕ ਹੋ ਕਿ ਜੋ ਕੁਛ ਇੱਥੇ ਹੋਇਆ ਔਰ ਵੀਸੀ ਨੂੰ ਵੀ ਕਹਿਣਾ ਕਿ ਜੇ ਸਹੀ ਵੀਸੀ ਹੈ ਤਾਂ ਇਹਦੀ ਇਨਕੁਆਇਰੀ ਕਰਾ, ਇਹ ਕਿਉਂ ਲਾਠੀ ਚਾਰਜ ਹੋਇਆ। ਮੰਗਾਂ ਉਸ ਤੋਂ ਨੈਕਸਟ ਪੁਆਇੰਟ ਹੈ, ਉਸ ਤੋਂ ਅਗਲਾ ਪੁਆਇੰਟ ਮੰਗਾਂ, ਫਿਰ ਮੰਗਾਂ ਤੇ ਗੱਲ ਕਰਾਂਗੇ। ਪਹਿਲਾਂ ਇੱਥੇ ਹੈ।
ਭੁੰਦੜ ਸਾਹਿਬ, ਤੁਸੀਂ ਗੱਲ ਕੀਤੀ ਹੈ ਪੰਜਾਬ ਦੀ ਕਿ ਪੰਜਾਬ ਦਾ ਹਿੱਸਾ ਪੰਜਾਬ ਯੂਨੀਵਰਸਿਟੀ, ਪੰਜਾਬ ਦੇ ਹਿੱਸੇ ਦੇ ਇੱਕ ਹੋਰ ਡਾਕਾ ਹੋਇਆ ਹੈ। ਹਲੇ ਕੁਝ ਦੇਰ ਪਹਿਲਾਂ ਹੀ ਜਿਹੜੀ ਜਾਣਕਾਰੀ ਮਿਲੀ ਕਿ ਹਰਿਆਣਾ ਸਰਕਾਰ ਨੂੰ ਨਵੀਂ ਵਿਧਾਨ ਸਭਾ ਵੀ ਦੇ ਦਿੱਤੀ ਗਈ, ਹਰੀ ਝੰਡੀ ਮਿਲ ਗਈ ਹੈ। ਜੇ ਅਸੀਂ ਗੱਲ ਕਰੀਏ ਪਰਿਆਵਰਣ ਮੰਤਰਾਲੇ ਤੋਂ ਮਨਜ਼ੂਰੀ ਮਿਲ ਗਈ, ਉਹ ਤੇ ਕੀ ਕਹੋਗੇ? ਚੰਡੀਗੜ੍ਹ 'ਚ ਨਵੀਂ ਵਿਧਾਨ ਸਭਾ ਬਣੇਗੀ?
ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕਰਦਾ, ਅੱਜ ਦਾ ਸਬਜੈਕਟ ਆਪਣਾ ਇਹ ਬੱਚਿਆਂ ਦੀ ਜਿਹੜੀ ਸੈਨੇਟ ਦਾ ਮਸਲਾ ਹੈ, ਉਹਦੀ ਲੜਾਈ ਹੈ, ਉਹ ਲਾਠੀ ਚਾਰਜ ਹੈ, ਉਹਦੇ ਅਸੀਂ ਇਹਨਾਂ ਦਰਦ ਨਾਲ ਆਏ ਆ। ਅੱਜ ਇਸ਼ੂ ਆਪਾਂ ਹੋਰ ਪਾਸੇ ਨਾ ਲਿਜਾਈਏ, ਅੱਜ ਮੇਨ ਇਸ਼ੂ ਇਹੀ ਹੈ, ਇਸ ਇਸ਼ੂ ਤੇ ਆਪਾਂ ਗੱਲ ਕਰੀਏ।
ਜਿਸ ਤਰੀਕੇ ਨਾਲ ਵੀਸੀ ਨੇ ਕੱਲ ਵੀ ਕਿਹਾ, ਵੀਸੀ ਕਹਿੰਦੀ ਹੈ ਵੀ ਸਟੂਡੈਂਟਸ ਦਾ ਸੈਨੇਟ ਦੇ ਨਾਲ ਕੋਈ ਸਬੰਧ ਨਹੀਂ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਕਿਉਂ ਨਹੀਂ ਸਟੂਡੈਂਟ ਦਾ ਸੰਬੰਧ ਕਿਉਂ ਨਹੀਂ? ਸੈਨੇਟ ਨੇ ਯੂਨੀਵਰਸਿਟੀ ਚਲਾਉਣੀ ਹੈ ਤੇ ਜੇ ਸੈਨੇਟ ਦਾ ਸਟੂਡੈਂਟਸ ਨਾਲ ਸੰਬੰਧ ਨਹੀਂ ਤੇ ਫਿਰ ਸੈਨੇਟ ਦਾ ਕੋਈ ਫਾਇਦਾ ਹੀ ਕੀ ਹੈ? ਇਸ ਕਰਕੇ ਅਸਲ ਤਾਂ ਸਟੂਡੈਂਟਸ ਨਾਲ ਹੀ ਸੰਬੰਧ ਹੈ, ਕਿਉਂਕਿ ਜਿਹੜੀ ਸੈਨੇਟ ਹੈ ਉਹ ਇਹਦੇ ਪ੍ਰਬੰਧ ਨੂੰ ਚਲਾਉਂਦੀ ਹੈ, ਵੀਸੀ ਦਾ ਚਲਾਉਂਦਾ ਹੀ ਨਹੀਂ। ਸੋ ਵੀਸੀ ਨਹੀਂ ਦਾ ਕੋਈ ਇਹਦੇ ਨਾਲ ਲਾਗਾ ਦੇਗਾ, ਸਟੂਡੈਂਟ ਦਾ ਹੈ ਇਹਦੇ ਨਾਲ ਲਾਗਾ ਦੇਗਾ।